ਕੀ ਗੱਲ ਹੋਈ ਹੈ ਜੀ?
ਉਹ ਕੁਝ ਨਹੀਂ, ਇੱਦਾਂ ਹੀ ਰਿਪੇਅਰ ਵਾਲੀ ਦੁਕਾਨ 'ਤੇ ਬੈਠੇ ਹਾਂ, ਉਹ ਦੋ ਜਣੇ ਆਏ ਨੇਲਾ ਤੇ ਦਹਿਲਾ, ਆਣ ਕੇ ਤਾਂ ਢਾਉਣ ਡਿਆ ਪਿਆ ਤੇ ਬਸ ਇੰਨੇ ਦੇ ਬਾਅਦ 'ਚ ਉਹਨਾਂ ਫਾਇਰ ਕਰਤੇ ਦੋ।
ਕਿਹੜੀ ਜਗ੍ਹਾ ਦਾ ਵਾਕਿਆ ਵੀਰ ਜੀ?
ਇਹ ਚਵਿੰਡਾ ਦੇਵੀ ਦਾ।
ਠੀਕ ਹੈ। ਕੋਈ ਜਿਹੜੇ ਬੰਦਿਆਂ ਦੇ ਤੁਹਾਡੇ ਤੇ ਵਾਈਫ, ਉਹਨਾਂ ਦਾ ਨਾਮ ਪਤਾ ਕੁਛ ਤੁਹਾਨੂੰ?
ਹਾਂਜੀ, ਇੱਕ ਨੇਲਾ, ਇੱਕ ਦਹਿਲਾ ਵਰਿਆਮ ਤੋਂ।
ਸਰ, ਕੋਈ ਪੁਰਾਣੀ ਰੰਜਿਸ਼ ਵਗੈਰਾ ਵੀ?
ਨਹੀਂ ਨਹੀਂ, ਕੋਈ ਪੁਰਾਣੀ ਰੰਜਿਸ਼ ਨਹੀਂ ਸਾਡੇ ਨਾਲ।
ਤੇ ਕੋਈ ਮੌਕੇ ਤੇ ਮੌਕੇ ਤੇ ਪੁਲਿਸ ਅਫਸਰ, ਕੋਈ ਜਾਂਚ ਅਧਿਕਾਰੀ ਕੋਈ ਆਇਆ?
ਹਾਂਜੀ, ਉੱਥੇ ਆਏ ਚੌਂਕੀ 'ਤੇ।
ਕੀ ਮੰਗ ਕੀ ਹੁਣ ਮੰਗ ਕੀ ਕਰਦੇ ਭਾਜੀ ਤੁਸੀਂ?
ਮੰਗਦੇ ਕੋਈ ਨਹੀਂ, ਸਾਰਿਆਂ ਨੂੰ ਇਨਸਾਫ ਚਾਹੀਦਾ।
ਕਿੰਨੀਆਂ ਗੋਲੀਆਂ ਮਾਰੀਆਂ ਭਾਜੀ ਉਹਨਾਂ ਨੇ?
ਸਰ, ਉਹਨਾਂ ਘੱਟੋ ਘੱਟ ਤਿੰਨ ਫਾਇਰ ਫਾਇਰ ਕੀਤੇ ਸਾਡੇ, ਇੱਕ ਮੇਰੇ ਲੱਗੀ।
ਠੀਕ ਹੈ। ਤੇ ਕਿੰਨੇ ਬੰਦੇ ਸੀ ਭਾਜੀ ਉਹ?
ਉਹ ਦੋ ਜਣੇ।
ਕੋਈ ਮੌਕੇ ਤੇ ਸੀਸੀਟੀਵੀ ਵਗੈਰਾ ਸਾਹਮਣੇ ਆਈ?
ਸਰ ਨਹੀਂ, ਉੱਥੇ ਸਰ ਕੈਮਰੇ ਤੇ ਹੈਗੇ, ਪਤਾ ਨਹੀਂ ਚੱਲਦੇ ਕਿ ਨਹੀਂ ਚੱਲਦੇ।
ਠੀਕ ਹੈ ਜੀ।
ਹਾਂਜੀ, ਉਹ ਵਰਿਆਮ ਦੇ।
ਠੀਕ ਹੈ।
ਹਾਂਜੀ ਸਰ, ਕੀ ਮਾਮਲਾ ਜੀ ਜਿਹੜਾ ਚਵਿੰਡਾ ਦੇਵੀ ਪਿੰਡ ਦੇ ਵਿੱਚ ਅੱਜ ਖਬਰ ਸਾਹਮਣੇ ਆਈ ਹੈ?
ਇਹ ਜੀ ਜਸਪਾਲ ਸਿੰਘ ਸਾਨੂੰ ਨਰਿੰ- ਨਰਿੰਦਰ ਸਿੰਘ ਪਿੰਡ ਰਾਮਦਵਾਲੀ ਹਿੰਦੂਆਂ ਦਾ ਉੱਥੇ ਮੋਟਰਸਾਈਕਲ ਠੀਕ ਕਰਾਉਣ ਡਿਆ ਸੀ ਮੋਟਰਸਾਈਕਲ ਅ, ਦੁਕਾਨ ਦੇ ਉੱਤੇ, ਤੇ ਉੱਥੇ ਜਿਹੜੇ ਨਿਰਮਲ ਸਿੰਘ ਨਹਿਲਾ ਤੇ ਨਿਰਵੈਰ ਸਿੰਘ ਦਹਿਲਾ, ਇਹ ਦੋਵੇਂ ਪਿੰਡ ਪੰਜਾਬ ਨੰਗਲ ਦੇ ਹੈਗੇ ਆ। ਇਹ ਵੀ ਉੱਥੇ ਆ ਕੇ ਆਪਣਾ ਮੋਟਰਸਾਈਕਲ ਠੀਕ ਕਰਾਉਣ ਵਾਸਤੇ ਆਏ ਇੱਥੇ, ਤੇ ਉਹਨਾਂ ਦੇ ਆਪਸ ਵਿੱਚ ਕੋਈ ਉਹਨਾਂ ਦਾ ਤਕਰਾਰਬਾਜ਼ੀ ਹੋ ਗਈ। ਇੱਥੇ ਜਿਹੜਾ ਵਾ ਇਹਨਾਂ ਦੂਜੀ ਧਿਰ ਨਿਰਵੈਰ ਸਿੰਘ ਧਿਰ ਨੇ ਜਿਹੜਾ ਵਾ ਉਹਨਾਂ ਦੇ ਉੱਤੇ ਉਹਦੇ ਤੇ ਪੈਰ ਦੇ ਉੱਤੇ ਗੋਲੀ ਮਾਰ ਦਿੱਤੀ ਹੈ ਜੀ।
ਅੱਛਾ ਜੀ। ਸਰ, ਕੀ ਮੁੱਢਲੀ ਤਫਤੀਸ਼ ਕੀ ਗੱਲ ਸਾਹਮਣੇ ਆਈ ਹੈ?
ਮੁੱਢਲੀ ਤਫਤੀਸ਼ ਤੋਂ ਤੇ ਇਹਨਾਂ ਦੇ ਉੱਥੇ ਲਾਗੇ ਬੰਨੇ ਆਸ-ਪਾਸ ਤੋਂ ਪੁੱਛਣ ਤੋਂ ਇਹੋ ਹੀ ਪਤਾ ਲੱਗਾ ਜੀ ਕਿ ਇਹਨਾਂ ਦਾ ਉੱਥੇ ਆ- ਉੱਥੇ ਗੱਲਾਂ ਬਾਤਾਂ ਦੇ ਵਿੱਚ ਹੀ ਤਕਰਾਰ ਹੋਇਆ ਵਾ। ਪਹਿਲੋਂ ਅਹ ਪਹਿਲੋਂ ਤਾਂ ਇੱਕ ਦੂਜੇ ਨੂੰ ਬੜੇ ਅਹ ਪਿਆਰ ਨਾਲ ਮਿਲੇ ਆ, ਮੁੜ ਕੇ ਉੱਥੇ ਕੋਈ ਤਕਰਾਰ ਹੋ ਗਿਆ ਤੇ ਫਿਰ ਉਹਨਾਂ ਨੇ ਉੱਥੇ ਗੋਲੀ ਚਲਾ ਦਿੱਤੀ, ਪੈਰ ਦੇ ਵਿੱਚ ਮਾਰੀ ਹੈ ਜੀ।
ਤੇ ਕਿੰਨੇ ਫਾਇਰ ਸਰ ਹੋਏ ਆ ਤੇ ਕਿੰਨੇ ਕੁ-
ਦੋ ਦੋ ਫਾਇਰ ਸੰਬੰਧੀ ਪਤਾ ਲੱਗਾ ਵਾ ਤੇ ਇੱਕ ਖੋਲ ਕਾਰਤੂਸ ਸਾਨੂੰ ਮਿਲਿਆ ਤੇ ਮੌਕੇ ਤੋਂ ਜੀ।
ਹਾਂਜੀ, ਤੇ ਸਰ ਕੋਈ ਜਿਹੜੇ ਬੰਦਿਆਂ ਵੱਲੋਂ ਚਲਾਇਆ ਗਿਆ ਵਾ ਇਹ, ਇਹਨਾਂ ਦਾ ਕੋਈ ਪਿਛਲਾ ਰਿਕਾਰਡ ਜਿਹੜਾ ਜਾਂ ਕੋਈ ਹੈ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਇਹਨਾਂ ਦਾ?
ਜਿਹੜੇ ਜੀ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ, ਇਹਨਾਂ ਦੇ ਅੱਗੇ ਵੀ ਕੇਸ ਰਜਿਸਟਰ ਹੈਗੇ ਨੇ, ਤੇ ਜਿਹੜੇ ਜਸਪਾਲ ਸਿੰਘ ਮੁੰਡੇ ਤੇ ਗੋਲੀ ਚੱਲੀ ਹੈ, ਉਹਦੇ ਉਹਦੇ ਅਗੇਂਸਟ ਵੀ ਕੇਸ ਰਜਿਸਟਰ ਹੈਗੇ ਨੇ।
ਤੇ ਸਰ, ਕੋਈ ਇਹਨਾਂ ਦੀ ਕੋਈ ਜਿਹੜੀ ਆਪਸੀ ਰੰਜਿਸ਼ ਕੋਈ ਸਾਹਮਣੇ ਆਈ ਹੈ ਵੀ ਕੋਈ ਵਜ੍ਹਾ ਸਾਹਮਣੇ ਆਈ ਹੈ ਅਜੇ ਤੱਕ?
ਅਜੇ ਤੱਕ ਤੇ ਨਹੀਂ ਕੋਈ ਰੰਜਿਸ਼ ਸਾਹਮਣੇ ਆਈ ਜੀ। ਜਸਪਾਲ ਸਿੰਘ ਜਿਹਨੂੰ ਜਿਹਨੂੰ ਪੀੜਤ ਆ, ਜਿਹਨੂੰ ਗੋਲੀ ਲੱਗੀ ਆ, ਉਹਨੂੰ ਮੈਂ ਮਿਲਿਆ ਸਾਂ। ਉਹਨੇ ਤੇ ਇਹੋ ਦੱਸਿਆ ਵਾ ਵੀ ਸਾਡੇ ਜਿਹੜਾ ਇਸ ਤਰ੍ਹਾਂ ਅਹ, ਉੱਥੇ ਬੋਲ ਬੁਲਾਰਾ ਹੋ ਗਿਆ ਤੇ ਉਹਦੇ ਕਰਕੇ ਗੋਲੀ ਮੇਰੇ ਪੈਰ ਦੇ ਵਿੱਚ ਮਾਰ ਦਿੱਤੀ।
ਮੌਕੇ ਤੇ ਬੋਲ ਬੁਲਾਰਾ ਗਿਆ?
ਮੌਕੇ ਤੇ ਬੋਲ ਬੁਲਾਰਾ ਹੋਇਆ ਜੀ।
ਸਰ, ਕੀ ਇਹ ਕਾਰਵਾਈ ਹੋਣਾ ਮੁਸ਼ਕਿਲ ਹੈ?
ਇਹਦੇ ਬਿਆਨ ਲੈ ਕੇ ਕੇਸ ਰਜਿਸਟਰ ਕਰਨ ਲੱਗੇ ਆ ਜੀ ਤਿੰਨ ਸੌ ਸੱਤ ਆਈਪੀਸੀ ਤਹਿਤ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫਿਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.